ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਹੀ ਮਹੱਲਾ ਪੰਜਮਾ ਤੁਧ ਚਿਤ ਆਏ ਮਹਾਂ ਅਨੰਦਾ ਜਿਸ ਵਿਸਰਹਿ ਸੋ ਮਰ ਜਾਏ ਬਿਆਲ ਹੋਵੈ ਜਿਸ ਉਪਰ ਕਰਤੇ ਸੋ ਤੁਧ ਸਦਾ ਧਿਆਏ ਮੇਰੇ ਸਾਹਿਬ ਤੂੰ ਮਹਿਮਾਨ ਨ ਪਾਣੀ ਅਰਦਾਸ ਕਰੀ ਪ੍ਰਭ ਆਪਣੇ ਅੱਗੇ ਸੋਣ ਸੋਣ ਜੀਵ ਤੇਰੀ ਬਾਣੀ ਰਹਾਓ ਚਰਣਾ ਢੂੜ ਤੇਰੇ ਜਨ ਕੀ ਹੋਵਾ ਤੇਰੇ ਦਰਸ਼ਨ ਕੋ ਬਲ ਜਾਏ ਅੰਮ੍ਰਿਤ ਬਚਨ ਰਿਦੇ ਉਰ ਧਾਰੀ ਤਉ ਕਿਰਪਾ ਤੇ ਸੰਗ ਪਾਈ ਅੰਤਰ ਗੀ ਗਾਤਾ ਤਉ ਦ ਬਹ ਸਾਰੀ ਤਉ ਜੇਵੜ ਅਵਰ ਨਾ ਕੋਈ ਜਿਸ ਨੂੰ ਲਾਏ ਲਹ ਸੋ ਲਾਗੇ ਭਗਤ ਤੁਹਾਰਾ ਸੋਈ ਦੁਏ ਕਰ ਜੋੜ ਮੰਗੋ ਇਕ ਦਾਨਾ ਸਾਹਿਬ ਤੁਠੇ ਪਾਵਾਂ ਅਹਸਾਸ ਸਾਸ ਨਾਨਕ ਅਰਾਧੇ ਆਖ ਤਹਰ ਗੁਣ ਗਾਵਾਂ ਇਸੋਹੀ ਮਹਲਾ ਪੰਜਮਾ ਤੁਧ ਚਿਤ ਆਏ ਮਹਾ ਅਨੰਦਾ ਜਿਸ ਵਿਸਰਹਿ ਉਹ ਮਰ ਜਾਏ ਦਿਵਾਲ ਹੋਵੇ ਜਿਸ ਉਪਰ ਕਰਤੇ ਸੋ ਤੁਦ ਸਦਾ ਧਿਆਏ ਮੇਰੇ ਸਾਹਿਬ ਤੂੰ ਮਹਿਮਾਨ ਨ ਪਾਣੀ ਅਰਦਾਸ ਕਰੀ ਪ੍ਰਭ ਆਪਣੇ ਅੱਗੇ ਸੋਣ ਸੋਣ ਜੀਵਾ ਤੇਰੀ ਬਾਣੀ ਰਹਾਓ ਚਰਣਾ ਤੂੜ ਤੇਰੇ ਜਨ ਕੀ ਹੋਵਾ ਤੇਰੇ ਦਰਸ਼ਨ ਕੋ ਬਲ ਜਾਏ ਅਮਰਤ ਬਚਨ ਰਿਧੇ ਉਰ ਧਾਰੀ ਤਉ ਕਿਰਪਾ ਤੇ ਸੰਗ ਪਾਈ ਅੰਤਰ ਗੀ ਗਾਤਾ ਤਉ ਦ ਬਹ ਸਾਰੀ ਤਉ ਜੇਵੜ ਅਵਰ ਨਾ ਕੋਈ ਜਿਸ ਨੂੰ ਲਾਏ ਲਹ ਸੋ ਲਾਗੇ ਭਗਤ ਤੁਹਾਰਾ ਸੋਈ ਦੁਏ ਕਰ ਜੋੜ ਮੰਗੋ ਇਕ ਦਾਨਾ ਸਾਹਿਬ ਤੁਠੇ ਪਾਵਾਂ ਅਹਸਾਸ ਸਾਸ ਨਾਨਕ ਅਰਾਧੇ ਆਠ ਪਹਿਰ ਗੁਣ ਗਾਵੈ ਸੋਹੀ ਮਹਲਾ ਪੰਜਮਾ ਤੁਧ ਚਿਤ ਆਏ ਮਹਾ ਆਨੰਦਾ ਜਿਸ ਵਿਸਰਹਿ ਸੋ ਮਰ ਨ্যায় ਬਿਆਲ ਹੋਵੇ ਜਿਸ ਉਪਰ ਕਰਤੇ ਸੋ ਤੁਦ ਸਦਾ ਧਿਆਏ ਮੇਰੇ ਸਾਹਿਬ ਤੂੰ ਮਹਿਮਾਨ ਨ ਪਾਣੀ ਅਰਦਾਸ ਕਰੀ ਪ੍ਰਭ ਆਪਣੇ ਅਗੈ ਸੁਣ ਸੁਣ ਜੀਵ ਤੇਰੀ ਬਾਣੀ ਰਹਾਓ ਚਰਣਾ ਤੂੜ ਤੇਰੇ ਜਨ ਕੀ ਹੋਵਾ ਤੇਰੇ ਦਰਸ਼ਨ ਕੋ ਬਲ ਜਾਏ ਅਮਰਤ ਬਚਨ ਰਿਧੇ ਉਰ ਧਾਰੀ ਤਉ ਕਿਰਪਾ ਤੇ ਸੰਗ ਪਾਈ ਅੰਤਰ ਗੀ ਗਾਤਾ ਤਉ ਦ ਬਹ ਸਾਰੀ ਤਉ ਜੇਵੜ ਅਵਰ ਨਾ ਕੋਈ ਜਿਸ ਨੂੰ ਲਾਏ ਲਹੈ ਸੋ ਲਗੈ ਭਗਤ ਤੁਹਾਰਾ ਸੋਈ ਦੁਏ ਕਰ ਜੋੜ ਮੰਗੋ ਇਕ ਦਾਨਾ ਸਾਹਿਬ ਤੁਠੇ ਪਾਵਾਂ ਅਹਸਾਸ ਸਾਸ ਨਾਨਕ ਅਰਾਧੇ ਆਠ ਪਹਿਰ ਗੁਣ ਗਾਵਾਂ ਇਸੋ ਹੀ ਮਹਲਾ ਪੰਜਮਾ ਤੁਧ ਚਿਤ ਆਏ ਮਹਾ ਆਨੰਦਾ ਜਿਸ ਵਿਸਰਹਿ ਸੋ ਰਜਾਏ ਦਿਵਾਲ ਹੋਵੇ ਜਿਸ ਉਪਰ ਕਰਤੇ ਸੋ ਤੁਦ ਸਦਾ ਧਿਆਏ ਮੇਰੇ ਸਾਹਿਬ ਤੂੰ ਮਹਿਮਾਨ ਨ ਪਾਣੀ ਅਰਦਾਸ ਕਰੀ ਪ੍ਰਭ ਆਪਣੇ ਅਗੇ ਸੁਣ ਸੁਣ ਜੀਵਾ ਤੇਰੀ ਬਾਣੀ ਰਹਾਓ ਚਰਣਾ ਤੂੜ ਤੇਰੇ ਜਨ ਕੀ ਹੋਵਾ ਤੇਰੇ ਦਰਸ਼ਨ ਕੋ ਬਲ ਜਾਈ ਅਮਰਤ ਬਚਨ ਰਿਧੇ ਉਰ ਧਾਰੀ ਤਉ ਕਿਰਪਾ ਤੇ ਸੰਗ ਪਾਈ ਅੰਤਰ ਗੀ ਗਾਤਾ ਤਉ ਦ ਬਹ ਸਾਰੀ ਤਉ ਜੇਵੜ ਅਵਰ ਨਾ ਕੋਈ ਜਿਸ ਨੂੰ ਲਾਏ ਲਹੈ ਸੋ ਲਾਗੇ ਭਗਤ ਤੁਹਾਰਾ ਸੋਈ ਦੁਏ ਕਰ ਜੋੜ ਮੰਗੋ ਇਕ ਦਾਨਾ ਸਾਹਿਬ ਤੁਠੇ ਪਾਵਾਂ ਅਹਸਾਸ ਸਾਸ ਨਾਨਕ ਅਰਾਧੇ ਆਹ ਤਹਰ ਗੁਣ ਗਾਵਾਂ ਕਿ ਸੁਹੀ ਮਹਲਾ ਪੰਜਮਾ ਤੁਧ ਚਿਤ ਆਏ ਮਹਾ ਆਨੰਦਾ ਜਿਸ ਵਿਸਰਹਿ ਸੋ ਨ্যায় ਦਿয়াল ਹੋ ਹੈ ਜਿਸ ਉਪਰ ਕਰਤੇ ਸੋ ਤੁਦ ਸਦਾ ਧਿਆਏ ਮੇਰੇ ਸਾਹਿਬ ਤੂੰ ਮਹਿਮਾਨ ਨ ਪਾਣੀ ਅਰਦਾਸ ਕਰੀ ਪ੍ਰਭ ਆਪਣੇ ਅਗੇ ਸੋਣ ਸੋਣ ਜੀਵ ਤੇਰੀ ਬਾਣੀ ਰਹਾਓ ਚਰਣਾ ਤੂੜ ਤੇਰੇ ਜਨਕੀ ਹੋਵਾ ਤੇਰੇ ਦਰਸ਼ਨ ਕੋ ਬਲ ਜਾਏ ਅੰਮ੍ਰਿਤ ਬਚਨ ਰਿਧੇ ਉਰ ਧਾਰੀ ਤਉ ਕਿਰਪਾ ਤੇ ਸੰਗ ਪਾਈ ਅੰਤਰ ਕੀ ਗਾਤਾ ਤਉ ਦਪਹਿ ਸਾਰੀ ਤੁਰ ਜੇਵੜ ਅਵਰ ਨਾ ਕੋਈ ਜਿਸ ਨੂੰ ਲਾਏ ਲਹੈ ਸੋ ਲਾਗੇ ਭਗਤ ਤੁਹਾਰਾ ਸੋਈ ਦਵੇ ਘਰ ਜੋੜ ਮੰਗੋ ਇੱਕ ਦਾਨਾ ਸਾਹਿਬ ਤੁਠੇ ਪਾਵਾਂ ਅਹਿਸਾਸ ਸਾਸ ਨਾਨਕ ਅਰਾਧੇ ਆਖ ਤਹਰ ਗੁਣ ਗਾਵਾਂ ਇਸੋਹੀ ਮਹਲਾ ਪੰਜਮਾ ਤੁਦ ਚਿਤ ਆਏ ਮਹਾ ਅਨੰਦਾ ਜਿਸ ਵਿਸਰਹਿ ਸੋ ਆਇ ਦਿਆਲ ਹੋ ਹੈ ਜਿਸ ਉਪਰ ਕਰਤੇ ਸੋ ਤੁਦ ਸਦਾ ਧਿਆਏ ਮੇਰੇ ਸਾਹਿਬ ਤੂੰ ਮਹਿਮਾਨ ਨ ਪਾਣੀ ਅਰਦਾਸ ਕਰੀ ਪ੍ਰਭ ਆਪਣੇ ਅਗੈ ਸੋਣੇ ਸੋਣੇ ਜੀਵ ਤੇਰੀ ਬਾਣੀ ਰਹਾਓ ਚਰਣਾ ਤੋੜ ਤੇਰੇ ਜਨਕੀ ਹੋਵਾ ਤੇਰੇ ਦਰਸ਼ਨ ਕੋ ਬਲ ਜਾਇ ਅੰਮ੍ਰਿਤ ਬਚਨ ਰਿਧੇ ਉਰ ਧਾਰੀ ਤਉ ਕਿਰਪਾ ਤੇ ਸੰਗ ਪਾਈ ਅੰਤਰ ਕੀ ਗਾਤਾ ਤਉ ਦਪਹਿ ਸਾਰੀ ਤੁਰ ਜੇਵੜ ਅਵਰ ਨਾ ਕੋਈ ਜਿਸ ਨੂੰ ਲਾਏ ਲਹਿ ਸੋ ਲਾਗੇ ਭਗਤ ਤਹਾਰਾ ਸੋਈ ਦਵੇ ਘਰ ਜੋੜ ਮੰਗੋ ਇੱਕ ਦਾਨਾ ਸਾਹਿਬ ਤੁਠੇ ਪਾਵਾਂ ਅਹਿਸਾਸ ਸਾਸ ਨਾਨਕ ਅਰਾਧੇ ਆਖ ਤਹਰ ਗੁਣ ਗਾਵਾਂ ਇਸੋਹੀ ਮਹਲਾ ਪੰਜਮਾ ਤੁਦ ਚਿਤ ਆਏ ਮਹਾ ਅਨੰਦਾ ਜਿਸ ਵਿਸਰਹਿ ਸੋ ਮਰ ਨ্যায় ਦਿয়াল ਹੋ ਹੈ ਜਿਸ ਉਪਰ ਕਰਤੇ ਸੋ ਤੁਦ ਸਦਾ ਧਿਆਏ ਮੇਰੇ ਸਾਹਿਬ ਤੂੰ ਮਹਿਮਾਨ ਨ ਪਾਣੀ ਅਰਦਾਸ ਕਰੀ ਪ੍ਰਭ ਆਪਣੇ ਅਗੈ ਸੋਣ ਸੋਣ ਜੀਵ ਤੇਰੀ ਬਾਣੀ ਰਹਾਓ ਚਰਣਾ ਤੂੜ ਤੇਰੇ ਜਨ ਕੀ ਹੋਵਾ ਤੇਰੇ ਦਰਸ਼ਨ ਕੋ ਬਲ ਜਾਏ ਅਮਰਤ ਬਚਨ ਰਿਧੇ ਉਰ ਧਾਰੀ ਤਉ ਕਿਰਪਾ ਤੇ ਸੰਗ ਪਾਈ ਅੰਤਰ ਗੀ ਗਾਤਾ ਤਉ ਦ ਬਹਸਾਰੀ ਤਉ ਜੇਵੜ ਅਵਰ ਨਾ ਕੋਈ ਜਿਸ ਨੂੰ ਲਾਏ ਲਹੈ ਸੋ ਲਗੈ ਭਗਤ ਤੁਹਾਰਾ ਸੋਈ ਦੁਏ ਕਰ ਜੋੜ ਮੰਗੋ ਇਕ ਦਾਨਾ ਸਾਹਿਬ ਤੁਠੇ ਪਾਵਾਂ ਅਹਸਾਸ ਸਾਸ ਨਾਨਕ ਅਰਾਧੇ ਆਠ ਪਹਿਰ ਗੁਣ ਗਾਵਾਂ ਇਸੋ ਹੀ ਮਹਲਾ ਪੰਜਮਾ ਤੁਦ ਚਿਤ ਆਏ ਮਹਾ ਆਨੰਦਾ ਜਿਸ ਵਿਸਰਹਿ ਸੋ ਮਰੈ ਆਏ دیয়াল ਹੋ ਹੈ ਜਿਸ ਉਪਰ ਕਰਤੇ ਸੋ ਤੁਦ ਸਦਾ ਧਿਆਏ ਮੇਰੇ ਸਾਹਿਬ ਤੂੰ ਮਹਿਮਾਨ ਨ ਪਾਣੀ ਅਰਦਾਸ ਕਰੀ ਪ੍ਰਭ ਆਪਣੇ ਅਗੈ ਸੋਣ ਸੋਣ ਜੀਵ ਤੇਰੀ ਬਾਣੀ ਰਹਾਓ ਚਰਣਾ ਤੋੜ ਤੇਰੇ ਜਨ ਕੀ ਹੋਵਾ ਤੇਰੇ ਦਰਸ਼ਨ ਕੋ ਬਲ ਜਾਏ ਅਮਰਤ ਬਚਨ ਰਿਧੇ ਉਰ ਧਾਰੀ ਤਉ ਕਿਰਪਾ ਤੇ ਸੰਗ ਪਾਈ ਅੰਤਰ ਕੀ ਗਾਤਾ ਤਉ ਦਪਹ ਸਾਰੀ ਤੁਝ ਜਿਵੜ ਅਵਰ ਨਾ ਕੋਈ ਜਿਸ ਨੂੰ ਲਾਏ ਲਹੈ ਸੋ ਲਗੈ ਭਗਤ ਤਹਾਰਾ ਸੋਈ ਦਵੇ ਕਰ ਜੋੜ ਮੰਗੋ ਇੱਕ ਦਾਨਾ ਸਾਹਿਬ ਤੁਠੇ ਪਾਵਾਂ ਅਹਸਾਸ ਸਾਸ ਨਾਨਕ ਅਰਾਧੇ ਆਠ ਪਹਿਰ ਗੁਣ ਗਾਵੈ ਸੋਹੀ ਮਹਲਾ ਪੰਜਮਾ ਤੁਧ ਚਿਤ ਆਏ ਮਹਾ ਆਨੰਦਾ ਜਿਸ ਵਿਸਰਹਿ ਸੋ ਮਰੈ ਦਿਆਲ ਹੋ ਹੈ ਜਿਸ ਉਪਰ ਕਰਤੇ ਸੋ ਤੁਦ ਸਦਾ ਧਿਆਏ ਮੇਰੇ ਸਾਹਿਬ ਤੂੰ ਮਹਿਮਾਨ ਨ ਪਾਣੀ ਅਰਦਾਸ ਕਰੀ ਪ੍ਰਭ ਆਪਣੇ ਅਗੇ ਸੋਣ ਸੋਣ ਜੀਵ ਤੇਰੀ ਬਾਣੀ ਰਹਾਓ ਚਰਣਾ ਤੋੜ ਤੇਰੇ ਜਨ ਕੀ ਹੋਵਾ ਤੇਰੇ ਦਰਸ਼ਨ ਕੋ ਬਲ ਜਾਏ ਅਮਰਤ ਬਚਨ ਰਿਧੇ ਉਰ ਧਾਰੀ ਤੋਂ ਕਿਰਪਾ ਤੇ ਸੰਗ ਪਾਈ ਅੰਤਰ ਕੀ ਗਾਤਾ ਤੋਦ ਬਹਸਾਰੀ ਤੁਝੇਵੜ ਅਵਰ ਨਾ ਕੋਈ ਜਿਸ ਨੂੰ ਲਾਏ ਲਹੈ ਸੋ ਲਗੈ ਭਗਤ ਤੁਹਾਰਾ ਸੋਈ ਦੁਏ ਕਰ ਜੋੜ ਮੰਗੋ ਇੱਕ ਦਾਨਾ ਸਾਹਿਬ ਤੁਠੇ ਪਾਵਾਂ ਅਹਸਾਸ ਸਾਸ ਨਾਨਕ ਅਰਾਧੇ ਅਠ ਪਹਿਰ ਗੁਣ ਗਾਵਾਂ ਕੇ ਸੁਹੀ ਮਹਲਾ ਪੰਜਮਾ ਤੁਦ ਚਿਤ ਆਏ ਮਹਾ ਆਨੰਦਾ ਜਿਸ ਵਿਸਰਹਿ ਸੋ ਨ্যায় ਦਿয়াল ਹੋ ਹੈ ਜਿਸ ਉਪਰ ਕਰਤੇ ਸੋ ਤੁਦ ਸਦਾ ਧਿਆਏ ਮੇਰੇ ਸਾਹਿਬ ਤੂੰ ਮਹਿਮਾਨ ਨ ਪਾਣੀ ਅਰਦਾਸ ਕਰੀ ਪ੍ਰਭ ਆਪਣੇ ਅਗੈ ਸੋਣ ਸੋਣ ਜੀਵਾ ਤੇਰੀ ਬਾਣੀ ਰਹਾਓ ਚਰਣਾ ਤੂੜ ਤੇਰੇ ਜਨ ਕੀ ਹੋਵਾ ਤੇਰੇ ਦਰਸ਼ਨ ਕੋ ਬਲ ਜਾਏ ਅਮਰਤ ਬਚਨ ਰਿਧੇ ਉਰ ਧਾਰੀ ਤਉ ਕਿਰਪਾ ਤੇ ਸੰਗ ਪਾਈ ਅੰਤਰ ਗੀ ਗਾਤਾ ਤਉ ਦ ਬਹਸਾਰੀ ਤਉ ਜੇਵੜ ਅਵਰ ਨਾ ਕੋਈ ਜਿਸ ਨੂੰ ਲਾਏ ਲਹੈ ਸੋ ਲਾਗੇ ਭਗਤ ਤੁਹਾਰਾ ਸੋਈ ਦੁਏ ਕਰ ਜੋੜ ਮੰਗੋ ਇੱਕ ਦਾਨਾ ਸਾਹਿਬ ਤੁਠੇ ਪਾਵਾਂ ਅਹਸਾਸ ਸਾਸ ਨਾਨਕ ਅਰਾਧੇ ਆਠ ਪਹਿਰ ਗੁਣ ਗਾਵਾਂ ਇਸੋ ਹੀ ਮਹਲਾ ਪੰਜਮਾ ਤੁਲ ਚਿਤ ਆਏ ਮਹਾ ਅਨੰਦਾ ਜਿਸ ਵਿਸਰਹਿ ਸੋ ਮਰ ਆਏ ਬਿਆਲ ਹੋ ਹੈ ਜਿਸ ਉਪਰ ਕਰਤੇ ਸੋ ਤੁਦ ਸਦਾ ਧਿਆਏ ਮੇਰੇ ਸਾਹਿਬ ਤੂੰ ਮਹਿਮਾਨ ਨ ਪਾਣੀ ਅਰਦਾਸ ਕਰੀ ਪ੍ਰਭ ਆਪਣੇ ਅਗੇ ਸੋਣ ਸੋਣ ਜੀਵ ਤੇਰੀ ਬਾਣੀ ਰਹਾਓ ਚਰਨ ਧੂੜ ਤੇਰੇ ਜਨ ਕੀ ਹੋਵਾ ਤੇਰੇ ਦਰਸ਼ਨ ਕੋ ਬਲ ਜਾਏ ਅੰਮ੍ਰਿਤ ਬਚਨ ਰਿਧੇ ਉਰ ਧਾਰੀ ਤਉ ਕਿਰਪਾ ਤੇ ਸੰਗ ਪਾਈ ਅੰਤਰ ਕੀ ਗਾਤਾ ਤਉ ਦਪਹ ਸਾਰੀ ਤੁਜ ਜਿਵੜ ਅਵਰ ਨਾ ਕੋਈ ਜਿਸ ਨੂੰ ਲਾਏ ਲਹ ਸੋ ਲਾਗੇ ਭਗਤ ਤੁਹਾਰਾ ਸੋਈ ਦੁਏ ਕਰ ਜੋੜ ਮੰਗੋ ਇਕ ਦਾਨਾ ਸਾਹਿਬ ਤੁਠੇ ਪਾਵਾਂ ਅਹਿਸਾਸ ਸਾਸ ਨਾਨਕ ਅਰਾਧੇ ਆਠ ਪਹਿਰ ਗੁਣ ਗਾਵਾਂ ਇਹ ਸੋਹੀ ਮਹਲਾ ਪੰਜਮਾ ਤੁਧ ਚਿਤ ਆਏ ਮਹਾ ਅਨੰਦਾ ਜਿਸ ਵਿਸਰਹਿ ਉਹ ਮਰ ਜਾਏ ਦਿਵਾਲ ਹੋਵੇ ਜਿਸ ਉਪਰ ਕਰਤੇ ਸੋ ਤੁਦ ਸਦਾ ਧਿਆਏ ਮੇਰੇ ਸਾਹਿਬ ਤੂੰ ਮਹਿਮਾਨ ਨ ਪਾਣੀ ਅਰਦਾਸ ਕਰੀ ਪ੍ਰਭ ਆਪਣੇ ਅਗੇ ਸੁਣ ਸੁਣ ਜੀਵਾ ਤੇਰੀ ਬਾਣੀ ਰਹਾਓ ਚਰਣਾ ਤੂੜ ਤੇਰੇ ਜਨ ਕੀ ਹੋਵਾ ਤੇਰੇ ਦਰਸ਼ਨ ਕੋ ਬਲ ਜਾਇ ਅੰਮ੍ਰਿਤ ਬਚਨ ਰਿਧੇ ਉਰ ਧਾਰੀ ਤਉ ਕਿਰਪਾ ਤੇ ਸੰਗ ਪਾਈ ਅੰਤਰ ਕੀ ਗਾਤਾ ਤਉ ਦਪਹਿ ਸਾਰੀ ਤੁਰ ਜੇਵੜ ਅਵਰ ਨਾ ਕੋਈ ਜਿਸ ਨੂੰ ਲਾਏ ਲਹਿ ਸੋ ਲਾਗੇ ਭਗਤ ਤਹਾਰਾ ਸੋਈ ਦਵੇ ਕਰ ਜੋੜ ਮੰਗੋ ਇੱਕ ਦਾਨਾ ਸਾਹਿਬ ਤੁਠੇ ਪਾਵਾਂ ਅਹਸਾਸ ਸਾਸ ਨਾਨਕ ਅਰਾਧੇ ਆਖ ਤਹਰ ਗੁਣ ਗਾਵਾਂ ਇਸੋ ਹੀ ਮਹਲਾ ਪੰਜਮਾ ਤੁਧ ਚਿਤ ਆਏ ਮਹਾ ਆਨੰਦਾ ਜਿਸ ਵਿਸਰਹਿ ਸੋ ਮਰ ਜਾਏ دیਵਾਲ ਹੋਵੇ ਜਿਸ ਉਪਰ ਕਰਤੇ ਸੋ ਤੁਦ ਸਦਾ ਧਿਆਏ ਮੇਰੇ ਸਾਹਿਬ ਤੂੰ ਮਹਿਮਾਨ ਨ ਪਾਣੀ ਅਰਦਾਸ ਕਰੀ ਪ੍ਰਭ ਆਪਣੇ ਆਗੇ ਸੋਣ ਸੋਣ ਜੀਵ ਤੇਰੀ ਬਾਣੀ ਰਹਾਓ ਚਰਣਾ ਤੂੜ ਤੇਰੇ ਜਨ ਕੀ ਹੋਵਾ ਤੇਰੇ ਦਰਸ਼ਨ ਕੋ ਬਲ ਜਾਇ ਅੰਮ੍ਰਿਤ ਬਚਨ ਰਿਧੇ ਉਰ ਧਾਰੀ ਤਉ ਕਿਰਪਾ ਤੇ ਸੰਗ ਪਾਈ ਅੰਤਰ ਕੀ ਗਾਤਾ ਤਉ ਦਪਹਿ ਸਾਰੀ ਤੁਰ ਜੇਵੜ ਅਵਰ ਨਾ ਕੋਈ ਜਿਸ ਨੂੰ ਲਾਏ ਲਹਿ ਸੋ ਲਾਗੇ ਭਗਤ ਤਹਾਰਾ ਸੋਈ ਦਵੇ ਕਰ ਜੋੜ ਮੰਗੋ ਇੱਕ ਦਾਨਾ ਸਾਹਿਬ ਤੁਠੇ ਪਾਵਾਂ ਅਹਸਾਸ ਸਾਸ ਨਾਨਕ ਅਰਾਧੇ ਆਖ ਤਹਰ ਗੁਣ ਗਾਵਾਂ ਈ ਸੋਹੀ ਮਹਲਾ ਪੰਜਮਾ ਤੁਧ ਚਿਤ ਆਏ ਮਹਾਂ ਅਨੰਦਾ ਜਿਸ ਵਿਸ ਹੈ ਸੋ ਮਰ ਜਾਏ ਬਿਆਲ ਹੋਵੇ ਜਿਸ ਉਪਰ ਕਰਤੇ ਸੋ ਤੁਦ ਸਦਾ ਧਿਆਏ ਮੇਰੇ ਸਾਹਿਬ ਤੂੰ ਮਹਿਮਾਨ ਨ ਪਾਣੀ ਅਰਦਾਸ ਕਰੀ ਪ੍ਰਭ ਆਪਣੇ ਅਗੈ ਸੁਣ ਸੁਣ ਜੀਵ ਤੇਰੀ ਬਾਣੀ ਰਹਾਓ ਚਰਣਾ ਢੂੜ ਤੇਰੇ ਜਨ ਕੀ ਹੋਵਾ ਤੇਰੇ ਦਰਸ਼ਨ ਕੋ ਬਲ ਜਾਏ ਅਮਰਤ ਬਚਨ ਰਿਧੇ ਉਰ ਧਾਰੀ ਤਉ ਕਿਰਪਾ ਤੇ ਸੰਗ ਪਾਈ ਅੰਤਰ ਗੀ ਗਾਤਾ ਤਉ ਬਹਸਾਰੀ ਤੁਰ ਜਿਵੜ ਅਵਰ ਨਾ ਕੋਈ ਜਿਸ ਨੂੰ ਲਾਏ ਲਹ ਸੋ ਲਗੇ ਭਗਤ ਤਹਾਰਾ ਸੋਈ ਦੁਏ ਕਰ ਜੋੜ ਮੰਗੋ ਇਕ ਦਾਨਾ ਸਾਹਿਬ ਤੁਠੇ ਪਾਵਾਂ ਅਹਸਾਸ ਸਾਸ ਨਾਨਕ ਅਰਾਧੇ ਆਠ ਪਹਿਰ ਗੁਣ ਗਾਵਾਂ ਇਹ ਸੋਹੀ ਮਹਲਾ ਪੰਜਮਾ ਤੁਧ ਚਿਤ ਆਏ ਮਹਾ ਅਨੰਦਾ ਜਿਸ ਵਿਸਰਹਿ ਉਹ ਮਰ ਜਾਏ ਬਿਆਲ ਹੋਵੇ ਜਿਸ ਉਪਰ ਕਰਤੇ ਸੋ ਤੁਦ ਸਦਾ ਧਿਆਏ ਮੇਰੇ ਸਾਹਿਬ ਤੂੰ ਮਹਿਮਾਨ ਨ ਪਾਣੀ ਅਰਦਾਸ ਕਰੀ ਪ੍ਰਭ ਆਪਣੇ ਅਗੈ ਸੋਣ ਸੋਣ ਜੀਵ ਤੇਰੀ ਬਾਣੀ ਰਹਾਓ ਚਰਣਾ ਤੂੜ ਤੇਰੇ ਜਨ ਕੀ ਹੋਵਾ ਤੇਰੇ ਦਰਸ਼ਨ ਕੋ ਬਲ ਜਾਏ ਅਮਰਤ ਬਚਨ ਰਿਧੇ ਉਰ ਧਾਰੀ ਤਉ ਕਿਰਪਾ ਤੇ ਸੰਗ ਪਾਈ ਅੰਤਰ ਕੀ ਗਾਤਾ ਤਉ ਦ ਬਹਸਾਰੀ ਤਉ ਜੇਵੜ ਅਵਰ ਨਾ ਕੋਈ ਜਿਸ ਨੂੰ ਲਾਏ ਲਹ ਸੋ ਲਾਗੇ ਭਗਤ ਤੁਹਾਰਾ ਸੋਈ ਦੁਏ ਕਰ ਜੋੜ ਮੰਗੋ ਏਕ ਦਾਨਾ ਸਾਹਿਬ ਤੁਠੇ ਪਾਵਾਂ ਅਹਸਾਸ ਸਾਸ ਨਾਨਕ ਅਰਾਧੇ ਆਠ ਪਹਿਰ ਗੁਣ ਗਾਵੈ ਸੋਹੀ ਮਹਲਾ ਪੰਜਮਾ ਤੁਧ ਚਿਤ ਆਏ ਮਹਾ ਆਨੰਦਾ ਜਿਸ ਵਿਸਰਹਿ ਸੋ ਮਰੈ ਆਏ ਬਿਆਲ ਹੋ ਹੈ ਜਿਸ ਉਪਰ ਕਰਤੇ ਸੋ ਤੁਦ ਸਦਾ ਧਿਆਏ ਮੇਰੇ ਸਾਹਿਬ ਤੂੰ ਮਹਿਮਾਨ ਨ ਪਾਣੀ ਅਰਦਾਸ ਕਰੀ ਪ੍ਰਭ ਆਪਣੇ ਆਗੇ ਸੋਣ ਸੋਣ ਜੀਵਾ ਤੇਰੀ ਬਾਣੀ ਰਹਾਓ ਚਾਰਣਾ ਢੂੜ ਤੇਰੇ ਜਨ ਕੀ ਹੋਵਾ ਤੇਰੇ ਦਰਸ਼ਨ ਕੋ ਬਲ ਜਾਏ ਅੰਮ੍ਰਿਤ ਬਚਨ ਰਿਧੇ ਉਰ ਧਾਰੀ ਤਉ ਕਿਰਪਾ ਤੇ ਸੰਗ ਪਾਈ ਅੰਤਰ ਕੀ ਗਾਤਾ ਤਉ ਦਪਹ ਸਾਰੀ ਤੁਜ ਜਿਵੜ ਅਵਰ ਨਾ ਕੋਈ ਜਿਸ ਨੂੰ ਲਾਏ ਲਹ ਸੋ ਲਾਗੇ ਭਗਤ ਤੁਹਾਰਾ ਸੋਈ ਦੁਏ ਕਰ ਜੋੜ ਮੰਗੋ ਇੱਕ ਦਾਨਾ ਸਾਹਿਬ ਤੁਠੇ ਪਾਵਾਂ ਅਹਿਸਾਸ ਸਾਸ ਨਾਨਕ ਅਰਾਧੇ ਆਠ ਪਹਿਰ ਗੁਣ ਗਾਵਾਂ ਇਸੂਹੀ ਮਹਲਾ ਪੰਜਮਾ ਤੁਲ ਚਿਤ ਆਏ ਮਹਾ ਅਨੰਦਾ ਜਿਸ ਵਿਸਰਹਿ ਸੋ ਮਰ ਜਾਏ ਬਿਆਲ ਹੋਵੇ ਜਿਸ ਉਪਰ ਕਰਤੇ ਸੋ ਤੁਦ ਸਦਾ ਧਿਆਏ ਮੇਰੇ ਸਾਹਿਬ ਤੂੰ ਮਹਿਮਾਨ ਨ ਪਾਣੀ ਅਰਦਾਸ ਕਰੀ ਪ੍ਰਭ ਆਪਣੇ ਅਗੇ ਸੋਣ ਸੋਣ ਜੀਵ ਤੇਰੀ ਬਾਣੀ ਰਹਾਓ ਚਰਨ ਧੂੜ ਤੇਰੇ ਜਨ ਕੀ ਹੋਵਾ ਤੇਰੇ ਦਰਸ਼ਨ ਕੋ ਬਲ ਜਾਏ ਅੰਮ੍ਰਿਤ ਬਚਨ ਰਿਧੇ ਉਰ ਧਾਰੀ ਤਉ ਕਿਰਪਾ ਤੇ ਸੰਗ ਪਾਈ ਅੰਤਰ ਕੀ ਗਾਤਾ ਤਉ ਦਪਹਿ ਸਾਰੀ ਤੁਰ ਜੇਵੜ ਅਵਰ ਨਾ ਕੋਈ ਜਿਸ ਨੂੰ ਲਾਏ ਲਹ ਸੋ ਲਾਗੇ ਭਗਤ ਤੁਹਾਰਾ ਸੋਈ ਦੁਏ ਕਰ ਜੋੜ ਮੰਗੋ ਇੱਕ ਦਾਨਾ ਸਾਹਿਬ ਤੁਠੇ ਪਾਵਾਂ ਅਹਿਸਾਸ ਸਾਸ ਨਾਨਕ ਅਰਾਧੇ ਆਠ ਪਹਿਰ ਗੁਣ ਗਾਵਾਂ ਕੇ ਸੋਹੀ ਮਹਲਾ ਪੰਜਮਾ ਤੁਦ ਚਿਤ ਆਏ ਮਹਾ ਅਨੰਦਾ ਜਿਸ ਵਿਸਰਹਿ ਸੋ ਰਜਾਈ ਬਿਆਲ ਹੋਵੇ ਜਿਸ ਉਪਰ ਕਰਤੇ ਸੋ ਤੁਦ ਸਦਾ ਧਿਆਏ ਮੇਰੇ ਸਾਹਿਬ ਤੂੰ ਮਹਿਮਾਨ ਨ ਪਾਣੀ ਅਰਦਾਸ ਕਰੀ ਪ੍ਰਭ ਆਪਣੇ ਆਗੇ ਸੋਣ ਸੋਣ ਜੀਵ ਤੇਰੀ ਬਾਣੀ ਰਹਾਓ ਚਰਣਾ ਤੂੜ ਤੇਰੇ ਜਨ ਕੀ ਹੋਵਾ ਤੇਰੇ ਦਰਸ਼ਨ ਕੋ ਬਲ ਜਾਇ ਅੰਮ੍ਰਿਤ ਬਚਨ ਰਿਧੇ ਉਰ ਧਾਰੀ ਤਉ ਕਿਰਪਾ ਤੇ ਸੰਗ ਪਾਈ ਅੰਤਰ ਕੀ ਗਾਤਾ ਤਉ ਦਪਹਿ ਸਾਰੀ ਤੁਰ ਜੇਵੜ ਅਵਰ ਨਾ ਕੋਈ ਜਿਸ ਨੂੰ ਲਾਏ ਲਹੈ ਸੋ ਲਾਗੇ ਭਗਤ ਤਹਾਰਾ ਸੋਈ ਦਵੇ ਕਰ ਜੋੜ ਮੰਗੋ ਇੱਕ ਦਾਨਾ ਸਾਹਿਬ ਤੁਠੇ ਪਾਵਾਂ ਅਹਸਾਸ ਸਾਸ ਨਾਨਕ ਅਰਾਧੇ ਆਖ ਤਹਰ ਗੁਣ ਗਾਵਾਂ ਇਸੋ ਹੀ ਮਹਲਾ ਪੰਜਮਾ ਤੁਦ ਚਿਤ ਆਏ ਮਹਾ ਅਨੰਦਾ ਜਿਸ ਵਿਸਰਹਿ ਸੋ ਮਰ ਆਏ دیਾਲ ਹੋਵੇ ਜਿਸ ਉਪਰ ਕਰਤੇ ਸੋ ਤੁਦ ਸਦਾ ਧਿਆਏ ਮੇਰੇ ਸਾਹਿਬ ਤੂੰ ਮਹਿਮਾਨ ਨ ਪਾਣੀ ਅਰਦਾਸ ਕਰੀ ਪ੍ਰਭ ਆਪਣੇ ਆਗੇ ਸੋਣ ਸੋਣ ਜੀਵ ਤੇਰੀ ਬਾਣੀ ਰਹਾਓ ਚਰਣਾ ਤੂੜ ਤੇਰੇ ਜਨ ਕੀ ਹੋਵਾ ਤੇਰੇ ਦਰਸ਼ਨ ਕੋ ਬਲ ਜਾਏ ਅਮਰਤ ਬਚਨ ਰਿਧੇ ਉਰ ਧਾਰੀ ਤਉ ਕਿਰਪਾ ਤੇ ਸੰਗ ਪਾਈ ਅੰਤਰ ਕੀ ਗਾਤਾ ਤਉ ਦ ਬਹਸਾਰੀ ਤਉ ਜੇਵੜ ਅਵਰ ਨਾ ਕੋਈ ਜਿਸ ਨੂੰ ਲਾਏ ਲਹ ਸੋ ਲਾਗੇ ਭਗਤ ਤੁਹਾਰਾ ਸੋਈ ਦਵੇ ਕਰ ਜੋੜ ਮੰਗੋ ਇਕ ਦਾਨਾ ਸਾਹਿਬ ਤੁਠੇ ਪਾਵਾਂ ਅਹਸਾਸ ਸਾਸ ਨਾਨਕ ਅਰਾਧੇ ਆਠ ਪਹਿਰ ਗੁਣ ਗਾਵਾਂ ਸੋਹੀ ਮਹਲਾ ਪੰਜਮਾ ਤੁਧ ਚਿਤ ਆਏ ਮਹਾ ਆਨੰਦਾ ਜਿਸ ਵਿਸਰਹਿ ਸੋ ਨਾਈਂ ਦਿয়াল ਹੋ ਹੈ ਜਿਸ ਉਪਰ ਕਰਤੇ ਸੋ ਤੁਦ ਸਦਾ ਧਿਆਏ ਮੇਰੇ ਸਾਹਿਬ ਤੂੰ ਮਹਿਮਾਨ ਨ ਪਾਣੀ ਅਰਦਾਸ ਕਰੀ ਪ੍ਰਭ ਆਪਣੇ ਅੱਗੇ ਸੋਣ ਸੋਣ ਜੀਵਾ ਤੇਰੀ ਬਾਣੀ ਰਹਾਓ ਚਰਣਾ ਤੂੜ ਤੇਰੇ ਜਨਕੀ ਹੋਵਾ ਤੇਰੇ ਦਰਸ਼ਨ ਕੋ ਬਲ ਜਾਇ ਅੰਮ੍ਰਿਤ ਬਚਨ ਰਿਧੇ ਉਰ ਧਾਰੀ ਤਉ ਕਿਰਪਾ ਤੇ ਸੰਗ ਪਾਈ ਅੰਤਰ ਕੀ ਗਾਤਾ ਤਉ ਦਪਹਿ ਸਾਰੀ ਤੁਰ ਜੇਵੜ ਅਵਰ ਨਾ ਕੋਈ ਜਿਸ ਨੂੰ ਲਾਏ ਲਹੈ ਸੋ ਲਾਗੇ ਭਗਤ ਤੁਹਾਰਾ ਸੋਈ ਦਵੇ ਘਰ ਜੋੜ ਮੰਗੋ ਇਕ ਦਾਨਾ ਸਾਹਿਬ ਤੁਠੇ ਪਾਵਾਂ ਅਹਿਸਾਸ ਸਾਸ ਨਾਨਕ ਅਰਾਧੇ ਆਖ ਤਹਰ ਗੁਣ ਗਾਵਾਂ ਇਸੋ ਹੀ ਮਹਲਾ ਪੰਜਮਾ ਤੁਧ ਚਿਤ ਆਏ ਮਹਾ ਆਨੰਦਾ ਜਿਸ ਵਿਸਰਹਿ ਸੋ ਮਰ ਜਾਏ ਦਿয়াল ਹੋ ਹੈ ਜਿਸ ਉਪਰ ਕਰਤੇ ਸੋ ਤੁਦ ਸਦਾ ਧਿਆਏ ਮੇਰੇ ਸਾਹਿਬ ਤੂੰ ਮਹਿਮਾਨ ਨ ਪਾਣੀ ਅਰਦਾਸ ਕਰੀ ਪ੍ਰਭ ਆਪਣੇ ਅਗੇ ਸੋਣ ਸੋਣ ਜੀਵ ਤੇਰੀ ਬਾਣੀ ਰਹਾਓ ਚਰਣਾ ਤੋੜ ਤੇਰੇ ਜਨ ਕੀ ਹੋਵਾ ਤੇਰੇ ਦਰਸ਼ਨ ਕੋ ਬਲ ਜਾਇ ਅਮਰਤ ਬਚਨ ਰਿਧੇ ਉਰ ਧਾਰੀ ਤਉ ਕਿਰਪਾ ਤੇ ਸੰਗ ਪਾਈ ਅੰਤਰ ਕੀ ਗਾਤਾ ਤਉ ਦਪਹਿ ਸਾਰੀ ਤੁਝ ਜਿਵੜ ਅਵਰ ਨਾ ਕੋਈ ਜਿਸ ਨੂੰ ਲਾਏ ਲਹਿ ਸੋ ਲਗੈ ਭਗਤ ਤਹਾਰਾ ਸੋਈ ਦਵੇ ਕਰ ਜੋੜ ਮੰਗੋ ਇਕ ਦਾਨਾ ਸਾਹਿਬ ਤੁਠੇ ਪਾਵਾਂ ਅਹਸਾਸ ਸਾਸ ਨਾਨਕ ਅਰਾਧੇ ਆਹ ਪਹਿਰ ਗੁਣ ਗਾਵੈ ਸੋਹੀ ਮਹਲਾ ਪੰਜਮਾ ਤੁਧ ਚਿਤ ਆਏ ਮਹਾ ਆਨੰਦਾ ਜਿਸ ਵਿਸਰਹਿ ਸੋ ਮਰਜੈ ਦਿਆਲ ਹੋ ਹੈ ਜਿਸ ਉਪਰ ਕਰਤੇ ਸੋ ਤੁਦ ਸਦਾ ਧਿਆਏ ਮੇਰੇ ਸਾਹਿਬ ਤੂੰ ਮਹਿਮਾਨ ਨ ਪਾਣੀ ਅਰਦਾਸ ਕਰੀ ਪ੍ਰਭ ਆਪਣੇ ਅਗੈ ਸੋਣ ਸੋਣ ਜੀਵ ਤੇਰੀ ਬਾਣੀ ਰਹਾਓ ਚਰਣਾ ਤੂੜ ਤੇਰੇ ਜਨ ਕੀ ਹੋਵਾ ਤੇਰੇ ਦਰਸ਼ਨ ਕੋ ਬਲ ਜਾਇ ਅਮਰਤ ਬਚਨ ਰਿਧੇ ਉਰ ਧਾਰੀ ਤਉ ਕਿਰਪਾ ਤੇ ਸੰਗ ਪਾਈ ਅੰਤਰ ਕੀ ਗਾਤਾ ਤਉ ਦਪਹਿ ਸਾਰੀ ਤੁਰ ਜੇਵੜ ਅਵਰ ਨਾ ਕੋਈ ਜਿਸ ਨੂੰ ਲਾਏ ਲਹੈ ਸੋ ਲਗੈ ਭਗਤ ਤੁਹਾਰਾ ਸੋਈ ਦਵੇ ਕਰ ਜੋੜ ਮੰਗੋ ਇੱਕ ਦਾਨਾ ਸਾਹਿਬ ਤੁਠੇ ਪਾਵਾਂ ਅਹਸਾਸ ਸਾਸ ਨਾਨਕ ਅਰਾਧੇ ਆਹ ਪਹਿਰ ਗੁਣ ਗਾਵਾਂ ਕੇ ਸੋਹੀ ਮਹਲਾ ਪੰਜਮਾ ਤੁਧ ਚਿਤ ਆਏ ਮਹਾ ਆਨੰਦਾ ਜਿਸ ਵਿਸਰਹਿ ਸੋ ਨਿਯਾਇ ਦਿয়াল ਹੋ ਹੈ ਜਿਸ ਉਪਰ ਕਰਤੇ ਸੋ ਤੁਦ ਸਦਾ ਧਿਆਏ ਮੇਰੇ ਸਾਹਿਬ ਤੂੰ ਮਹਿਮਾਨ ਨ ਪਾਣੀ ਅਰਦਾਸ ਕਰੀ ਪ੍ਰਭ ਆਪਣੇ ਅਗੇ ਸੋਣ ਸੋਣ ਜੀਵ ਤੇਰੀ ਬਾਣੀ ਰਹਾਓ ਚਰਣਾ ਤੋੜ ਤੇਰੇ ਜਨਕੀ ਹੋਵਾ ਤੇਰੇ ਦਰਸ਼ਨ ਕੋ ਬਲ ਜਾਏ ਅਮਰਤ ਬਚਨ ਰਿਧੇ ਉਰ ਧਾਰੀ ਤਉ ਕਿਰਪਾ ਤੇ ਸੰਗ ਪਾਈ ਅੰਤਰ ਕੀ ਗਾਤਾ ਤਉ ਦਪਹਿ ਸਾਰੀ ਤੁਰ ਜੇਵੜ ਅਵਰ ਨਾ ਕੋਈ ਜਿਸ ਨੂੰ ਲਾਏ ਲਹ ਸੋ ਲਾਗੇ ਭਗਤ ਤਹਾਰਾ ਸੋਈ ਦਵੇ ਘਰ ਜੋੜ ਮੰਗੋ ਇੱਕ ਦਾਨਾ ਸਾਹਿਬ ਤੁਠੇ ਪਾਵਾਂ ਅਹਿਸਾਸ ਸਾਸ ਨਾਨਕ ਅਰਾਧੇ ਆਖ ਤਹਰ ਗੁਣ ਗਾਵਾਂ ਇਸੋਹੀ ਮਹਲਾ ਪੰਜਮਾ ਤੁਧ ਚਿਤ ਆਏ ਮਹਾ ਅਨੰਦਾ ਜਿਸ ਵਿਸਰਹਿ ਸੋ ਜਾਏ ਦਿয়াল ਹੋ ਹੈ ਜਿਸ ਉਪਰ ਕਰਤੇ ਸੋ ਤੁਦ ਸਦਾ ਧਿਆਏ ਮੇਰੇ ਸਾਹਿਬ ਤੂੰ ਮਹਿਮਾਨ ਨ ਪਾਣੀ ਅਰਦਾਸ ਕਰੀ ਪ੍ਰਭ ਆਪਣੇ ਅਗੈ ਸੋਣ ਸੋਣ ਜੀਵਾ ਤੇਰੀ ਬਾਣੀ ਰਹਾਓ ਚਰਣਾ ਤੋੜ ਤੇਰੇ ਜਨ ਕੀ ਹੋਵਾ ਤੇਰੇ ਦਰਸ਼ਨ ਕੋ ਬਲ ਜਾਏ ਅਮਰਤ ਬਚਨ ਰਿਧੇ ਉਰ ਧਾਰੀ ਤਉ ਕਿਰਪਾ ਤੇ ਸੰਗ ਪਾਈ ਅੰਤਰ ਕੀ ਗਾਤਾ ਤਉ ਦਪਹਿ ਸਾਰੀ ਤੁਰ ਜੇਵੜ ਅਵਰ ਨਾ ਕੋਈ ਜਿਸ ਨੂੰ ਲਾਏ ਲਹੈ ਸੋ ਲਾਗੇ ਭਗਤ ਤਹਾਰਾ ਸੋਈ ਦੁਏ ਕਰ ਜੋੜ ਮੰਗੋ ਇਕ ਦਾਨਾ ਸਾਹਿਬ ਤੁਠੇ ਪਾਵਾਂ ਅਹਿਸਾਸ ਸਾਸ ਨਾਨਕ ਅਰਾਧੇ ਆਠ ਪਹਿਰ ਗੁਣ ਗਾਵਾਂ ਇਸੋਹੀ ਮਹਲਾ ਪੰਜਮਾ ਤੁਧ ਚਿਤ ਆਏ ਮਹਾਂ ਅਨੰਦਾ ਜਿਸ ਵਿਸਰਹਿ ਸੋ ਉਮਰ ਜਾਏ ਦਿਵਾਲ ਹੋਵੇ ਜਿਸ ਉਪਰ ਕਰਤੇ ਸੋ ਤੁਦ ਸਦਾ ਧਿਆਏ ਮੇਰੇ ਸਾਹਿਬ ਤੂੰ ਮਹਿਮਾਨ ਨ ਪਾਣੀ ਅਰਦਾਸ ਕਰੀ ਪ੍ਰਭ ਆਪਣੇ ਅਗੇ ਸੋਣ ਸੋਣ ਜੀਵਾ ਤੇਰੀ ਬਾਣੀ ਰਹਾਓ ਚਰਣਾ ਤੂੜ ਤੇਰੇ ਜਨ ਕੀ ਹੋਵਾ ਤੇਰੇ ਦਰਸ਼ਨ ਕੋ ਬਲ ਜਾਏ ਅਮਰਤ ਬਚਨ ਰਿਧੇ ਉਰ ਧਾਰੀ ਤਉ ਕਿਰਪਾ ਤੇ ਸੰਗ ਪਾਈ ਅੰਤਰ ਕੀ ਗਾਤਾ ਤਉ ਦਬਹ ਸਾਰੀ ਤਉ ਜੇਵੜ ਅਵਰ ਨਾ ਕੋਈ ਜਿਸ ਨੂੰ ਲਾਏ ਲਹ ਸੋ ਲਗੇ ਭਗਤ ਤੋਹਾਰਾ ਸੋਈ ਦਵੇ ਕਰ ਜੋੜ ਮੰਗੋ ਇੱਕ ਦਾਨਾ ਸਾਹਿਬ ਤੁਠੇ ਪਾਵਾਂ ਅਹਿਸਾਸ ਸਾਸ ਨਾਨਕ ਅਰਾਧੇ ਆਠ ਪਹਿਰ ਗੁਣ ਗਾਵਾਂ ਇਹ ਸੁਹੀ ਮਹਲਾ ਪੰਜਮਾ ਤੁਧ ਚਿਤ ਆਏ ਮਹਾ ਆਨੰਦਾ ਜਿਸ ਵਿਸਰਹਿ ਸੋ ਮਰ ਜਾਏ ਦਿਵਾਲ ਹੋਵੇ ਜਿਸ ਉਪਰ ਕਰਤੇ ਸੋ ਤੁਦ ਸਦਾ ਧਿਆਏ ਮੇਰੇ ਸਾਹਿਬ ਤੂੰ ਮਹਿਮਾਨ ਨ ਪਾਣੀ ਅਰਦਾਸ ਕਰੀ ਪ੍ਰਭ ਆਪਣੇ ਅਗੈ ਸੋਣ ਸੋਣ ਜੀਵ ਤੇਰੀ ਬਾਣੀ ਰਹਾਓ ਚਰਣਾ ਤੋੜ ਤੇਰੇ ਜਨ ਕੀ ਹੋਵਾ ਤੇਰੇ ਦਰਸ਼ਨ ਕੋ ਬਲ ਜਾਏ ਅੰਮ੍ਰਿਤ ਬਚਨ ਰਿਧੇ ਉਰ ਧਾਰੀ ਤੋਂ ਕਿਰਪਾ ਤੇ ਸੰਗ ਪਾਈ ਅੰਤਰ ਕੀ ਗਾਤਾ ਤਉ ਦਪਹ ਸਾਰੀ ਤੁਝ ਜਿਵੜ ਅਵਰ ਨਾ ਕੋਈ ਜਿਸ ਨੂੰ ਲਾਏ ਲਹੈ ਸੋ ਲਗੈ ਭਗਤ ਤੁਹਾਰਾ ਸੋਈ ਦਵੇ ਕਰ ਜੋੜ ਮੰਗੋ ਇੱਕ ਦਾਨਾ ਸਾਹਿਬ ਤੁਠੇ ਪਾਵਾਂ ਅਹਿਸਾਸ ਸਾਸ ਨਾਨਕ ਅਰਾਧੇ ਆਖ ਪਹਿਰ ਗੁਣ ਗਾਵਾਂ